ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਭਾਂਤ ਹੀ ਪਤਾ ਹੈ ਕਿ ਪਿੰਡ ਸੰਗੋਵਾਲ ਦੇ ਵਿੱਚ ਭਾਈ ਸਾਹਿਬ ਭਾਈ ਹਰਨੇਕ ਸਿੰਘ ਜੀ, ਜੋ ਕਿ ਬਹੁਤ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹਨ, ਆ ਬਾਰਿਸ਼ਾਂ ਦੇ ਵਿੱਚ ਇਹਨਾਂ ਦੇ ਦੋ ਬੱਚੇ ਜਿਹੜੇ ਨੇ ਕਰੰਟ ਲੱਗਣ ਦੇ ਨਾਲ ਦੋ ਬੇਟੇ ਇਹਨਾਂ ਦੇ ਜਵਾਨ ਚਲੇ ਗਏ
ਇੱਕ ਇੱਕੀ ਸਾਲ ਦਾ, ਉੱਨੀ ਸਾਲ ਦਾ।
ਔਰ ਪੂਰੀਆਂ ਉਮਰਾਂ ਦੇ ਸਨ, ਇੱਕ ਇੱਕੀ ਸਾਲ ਦਾ,
ਹਾਂਜੀ,
ਇੱਕ ਉੱਨੀ ਸਾਲ
ਉੱਨੀ ਸਾਲ।
ਉੱਨੀ ਸਾਲ।
ਦਾ, ਵੀਹ ਸਾਲ ਦਾ। ਹੁਣ ਜਦੋਂ ਘਰ ਦੇ ਵਿੱਚੋਂ ਦੋ ਨੌਜਵਾਨ ਬੇਟੇ ਚਲੇ ਜਾਂਦੇ ਹਨ ਨਾ, ਤੇ ਘਰ ਦਾ ਬਿਲਕੁਲ ਜਿਹੜਾ ਜ਼ੀਰੋ ਤੇ ਆ ਜਾਂਦਾ ਘਰ ਦੇ ਉੱਪਰ, ਕਿਉਂਕਿ ਬੱਚਿਆਂ ਦੇ ਸਿਰ ਤੇ ਮਾਂ-ਬਾਪ ਬੈਠਦੇ ਨੇ, ਹਨਾ। ਤੇ ਸਾਡੀਆਂ ਸਰਕਾਰਾਂ ਦਾ ਵੀ ਫਰਜ਼ ਬਣਦਾ ਹੈ ਵੀ ਅਸੀਂ ਇਹਨਾਂ ਦੀ ਜਾ ਕੇ ਬਾਂਹ ਫੜੀਏ, ਇਹਨਾਂ ਦਾ ਸਾਥ ਦੇਈਏ। ਸਾਡੇ ਜਥੇਬੰਦੀ E S I model hospital Ludhiana ਤੋਂ ਈ ਐਕਸ ਸਰਵਿਸਮੈਨ ਸਿਕਿਉਰਿਟੀ ਗਾਰਡ ਦੇ ਤੌਰ ਤੇ ਕੁਛ ਤੁਹਾਡੇ ਵਾਸਤੇ ਸਾਡੀ ਜਥੇਬੰਦੀ ਹੈਲਪ ਲੈ ਕੇ ਆਈ ਹੈ। ਜਥੇਦਾਰ ਮਨੋਹਰ ਸਿੰਘ ਜੀ, ਜੋ ਕਿ ਬੁੱਢਾ ਦਲ ਦੇ ਜਥੇਦਾਰ ਵੀ ਹਨ ਔਰ ਇਹਨਾਂ ਦੀ ਸੁਸਾਇਟੀ ਹੈ ਭਾਈ ਅਵਤਾਰ ਸਿੰਘ ਜੀ, ਇਹਨਾਂ ਦੇ ਨਾਲ ਹੋਰ ਇਹਨਾਂ ਦੇ ਨੁਮਾਇੰਦੇ ਸੇਵਾ ਕਰਨ ਵਾਲੇ ਰਵਿੰਦਰ ਸਿੰਘ ਜੀ ਔਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਤੋਂ ਡਾਕਟਰ ਸਰੂਪ ਸਿੰਘ ਜੀ, ਜਿਹੜੇ ਦਰਬਾਰ ਸਾਹਿਬ ਵਿਖੇ ਹਰ ਮੰਗਲਵਾਰ ਨੂੰ ਜਾ ਕੇ ਸੇਵਾ ਕਰਦੇ ਨੇ। ਭਾਰਤੀ ਕਿਸਾਨ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਗੁਰਸੇਵਕ ਸਿੰਘ ਜੀ ਮਾਨ, ਇਹ ਵੀ ਹੜ੍ਹ ਪੀੜਤਾਂ ਦੇ ਵਿੱਚ ਬੜੀ ਸੇਵਾ ਕਰਕੇ ਆਏ ਨੇ। ਡਾਕਟਰ ਸਾਹਿਬ ਵੀ ਜਾ ਕੇ ਦਵਾਈਆਂ ਮੁਹੱਈਆ ਕਰਾ ਕੇ ਆਏ ਨੇ। ਜਿੰਨੀ ਕੁ ਸ਼ਰਧਾ ਅਨੁਸਾਰ ਸਾਡੇ ਕੋਲੋਂ ਸਿਸਟਮ ਸਹੀ ਹੁੰਦਾ ਹੈ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਹਾਂ। ਔਰ ਦਾਸ ਗੁਰਨਾਮ ਸਿੰਘ, ਗੁਰਮਤਿ ਪ੍ਰਚਾਰ ਸਭਾ ਪੰਜਾਬ ਤੋਂ, ਇਹਨਾਂ ਵਾਸਤੇ ਤੁੱਛ ਮਾਤਰ ਹਾਂ ਸੇਵਾ ਲੈ ਕੇ ਆਏ ਹਾਂ, ਇਹਨੂੰ ਕੋਈ ਵੱਡੀ ਸੇਵਾ ਨਹੀਂ ਸਕਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨ, ਫਿਰ ਵੀ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹੋਏ ਹਾਂ। ਤੁਸੀਂ ਸਾਡੇ ਸਾਰੇ ਜਿੰਨੇ ਵੀ ਮੈਂਬਰ ਸਾਹਿਬ ਆਏ ਨੇ, ਸਭ ਦੇ ਨੰਬਰ ਲੈ ਲਓ, ਜੇ ਕੋਈ ਲੋੜ ਪੈਂਦੀ ਹੈ ਅਸੀਂ ਫਿਰ ਤੁਹਾਡੇ ਨਾਲ ਖੜ੍ਹੇ ਹੋਏ ਹਾਂ। ਤੁੱਛ ਮਾਤਰ ਭੇਟਾ ਹੈ ਜਿਹੜੀ ਆਪਾਂ ਇਹਨਾਂ ਨੂੰ ਸੇਵਾ ਦੇ ਵਿੱਚ ਦੇਣੀ ਹੈ ਜੀ। ਤਾਂ ਮੈਂ ਬੇਨਤੀ ਕਰਾਂਗਾ ਭਾਈ ਮਨੋਹਰ ਸਿੰਘ ਜੀ, ਡਾਕਟਰ ਸਾਹਿਬ ਜੀ ਆ ਜਾਓ, ਮਾਨ ਸਾਹਿਬ ਇੱਧਰ ਆਓ,
ਕੋਈ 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 ਕੋਈ
ਲਾ ਦਿਓ।
ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਉਹ ਬਾਅਦ ਚ ਵੀ ਸੇਵਾ ਕੋਈ ਵੀ ਹੋਵੇ ਤਾਂ।
ਜੋ ਵੀ ਲੋੜ ਪੈਂਦੀ ਹੈ ਸਾਡੇ।